ਦੋਸਤੋ, ਅਕਸਰ ਕੁੜੀਆਂ ਦੀ ਬਰਾਬਰੀ ਦੀ ਗੱਲ ਕੀਤੀ ਜਾਂਦੀ ਆ, ਉੱਥੇ ਕੁਝ ਵੂਮਨ ਇੰਪਾਵਰਮੈਂਟ ਵਾਲੇ ਲੋਕ ਇਹ ਕਹਿੰਦੇ ਆ ਕਿ ਅਗਰ ਮੁੰਡਾ ਸ਼ਰਾਬ ਪੀ ਸਕਦਾ ਤਾਂ ਕੁੜੀ ਕਿਉਂ ਨਹੀਂ ਪੀ ਸਕਦੀ? ਯੈਸ, ਇੱਥੇ ਮੈਂ ਕਹਾਂਗਾ ਕਿ ਮੁੰਡਾ ਕੁੜੀ ਸਮਾਨ ਨਹੀਂ ਹਨ। ਵੈਸੇ ਮੈਂ ਆਪਣੀਆਂ ਵੀਡੀਓਜ਼ 'ਚ ਹਮੇਸ਼ਾ ਮੁੰਡਿਆਂ ਨੂੰ ਵੀ ਸ਼ਰਾਬ ਪੀਣ ਤੋਂ ਰੋਕਦਾ, ਲੇਕਿਨ ਕੁੜੀਆਂ ਲਈ ਸ਼ਰਾਬ ਪੀਣੀ ਹੋਰ ਵੀ ਮਾੜੀ ਹੈ। ਯੈਸ, ਇਹਦੇ ਰੀਜ਼ਨਸ ਦੱਸਦਾ। ਸਭ ਤੋਂ ਪਹਿਲਾਂ ਤਾਂ ਵਿਟਾਮਿਨ B ਬਾਰਾਂ। ਲਗਾਤਾਰ ਅਲਕੋਹਲ ਅਬਿਊਜ਼ ਕਰਨ ਵਾਲੇ ਦਾ ਵਿਟਾਮਿਨ B ਬਾਰਾਂ ਹਮੇਸ਼ਾ ਘੱਟ ਹੁੰਦਾ ਔਰ ਗਰਲਜ਼ ਨੂੰ ਇਹਦੀ ਬਹੁਤ ਲੋੜ ਆ। Bone marrow through H B and iron ਪੂਰਾ ਰੱਖਣ ਦੇ ਲਈ ਵਿਟਾਮਿਨ B ਬਾਰਾਂ ਬਹੁਤ ਜ਼ਰੂਰੀ ਔਰ ਥਰੂ ਆਊਟ ਪ੍ਰੈਗਨੈਂਸੀ ਗਰਲਜ਼ ਨੂੰ ਟੈਬਲੇਟਸ ਦਿੱਤੀਆਂ ਜਾਂਦੀਆਂ। ਮਿਸਕੈਰੇਜ ਹੋਣਾ, ਪ੍ਰੈਗਨੈਂਸੀ ਸਕਸੈਸਫੁਲ ਨਾ ਹੋਣੀ, ਉਹਦਾ ਇੱਕ ਬਹੁਤ ਵੱਡਾ ਰੀਜ਼ਨ ਹੁੰਦਾ ਇਹ iron, folic acid, B ਬਾਰਾਂ, H B ਦੀ ਕਮੀ। ਦੂਸਰੇ ਨੰਬਰ ਤੇ ਗੱਲ ਕਰਦੇ ਹਾਂ ਕਿ ਸ਼ਰਾਬ ਆਪਣੇ ਹਾਰਮੋਨਸ ਡਿਸਟਰਬ ਕਰਦੀ ਹੈ, ਮੈਂਸਸ ਸੀਜ਼ ਹੋ ਜਾਂਦੇ ਨੇ ਕਈ ਵਾਰ ਜ਼ਿਆਦਾ ਅਬਿਊਜ਼ ਨਾਲ, ਔਰ ਜਿਹੜੀ ਗਰਲਸ ਦੇ ਪੀਰੀਅਡਸ, ਮੈਂਸਸ ਪਰਫੈਕਟ ਨਹੀਂ ਗੇ, ਉਹਨਾਂ ਦੀ ਸਿਹਤ ਕਦੇ ਪਰਫੈਕਟ ਨਹੀਂ ਰਹਿ ਸਕਦੀ। ਐਸਟ੍ਰੋਜੈਨਿਕ ਹੈ, ਸੋ ਐਸਟ੍ਰੋਜਨ ਡੋਮੀਨੈਂਸ ਕਰ ਸਕਦੀ ਹੈ, ਸਿਸਟ ਬਣ ਸਕਦੇ ਹਨ, ਬ੍ਰੈਸਟ ਕੈਂਸਰ ਤੱਕ ਦੀ ਨੌਬਤ ਆ ਜਾਂਦੀ ਹੈ ਅਲਕੋਹਲ ਅਬਿਊਜ਼ ਨਾਲ। ਸੋ ਮੈਂ ਅਕਸਰ ਆਪਣੀਆਂ ਵੀਡੀਓਜ਼ ਦੇ ਵਿੱਚ ਕੁੜੀਆਂ ਦੇ ਹੱਕਾਂ ਦੀ, ਕੁੜੀਆਂ ਦੇ ਸਿਹਤ ਦੀ, ਕੁੜੀਆਂ ਦੀ ਬਰਾਬਰੀ ਦੀ ਗੱਲ ਕਰਦਾ, ਲੇਕਿਨ ਸ਼ਰਾਬ ਪੀਣਾ ਵਿਮਨ ਇੰਪਾਵਰਮੈਂਟ ਨਹੀਂ ਹੈ। ਆਪਣਾ ਸਰੀਰ ਦੇਖੋ, ਆਪਣਾ ਪਰਿਵਾਰ ਦੇਖੋ।